ਕੋਈ ਹੋਰ ਮਿਸਾਲ ਨਾ ਮਿਲਦੀ, ਕੋਈ ਹੋਰ ਮਿਸਾਲ ਨਾ ਮਿਲਦੀ
ਤੇਰੇ ਕਿਰਦਾਰ ਦੀ। ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ।
ਤੂੰ ਸੀਸ ਚੜਾ ਕੇ ਭੇਟਾ ਸਤਿਗੁਰੂ ਮਨਾਇਆ ਏ, ਸਤਿਗੁਰੂ ਮਨਾਇਆ ਏ।
ਜਿਹਨੂੰ ਸੁਰ ਨਰ ਮੁਨ ਜਨ ਖੋਜਣ, ਉਹ ਅੰਮ੍ਰਿਤ ਪਾਇਆ ਏ, ਉਹ ਅੰਮ੍ਰਿਤ ਪਾਇਆ ਏ।
ਹੈ ਸ਼ਾਨ ਜਗਤ ਤੋਂ ਵੱਖਰੀ, ਸ਼ਾਨ
ਜਗਤ ਤੋਂ ਵੱਖਰੀ ਏ ਸਰਦਾਰ ਦੀ।
ਸੋਹਣੇ
ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ।
ਜਦ ਚੜ੍ਹ ਆਵੇ ਜਰਵਾਣਾ, ਤੂੰ ਡੱਕਾ ਪਾ ਦੇਵੇਂ, ਤੂੰ ਡੱਕਾ ਪਾ ਦੇਵੇਂ।
ਅਟਕ ਜਹੇ ਦਰਿਆਵਾਂ ਨੂੰ ਤੂੰ ਰੋਕ ਵਿਖਾ ਦੇਵੇਂ, ਤੂੰ ਰੋਕ ਵਿਖਾ ਦੇਵੇਂ।
ਹਾਂ, ਅੱਜ ਵੀ ਧਰਤੀ ਕੰਬਦੀ ਏ, ਅੱਜ ਵੀ ਧਰਤੀ ਕੰਬਦੀ ਏ
ਕਾਬਲ ਕੰਧਾਰ ਦੀ। ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ।
ਤੇਰੇ ਸੀਸ ਦਮਾਲਾ ਸੋਵੇ, ਤੇਰੇ ਸੀਸ ਦਮਾਲਾ ਸੋਵੇ, ਚੱਕਰਾਂ ਨਾਲ ਮੜਿਆ ਜੋ, ਚੱਕਰਾਂ ਨਾਲ ਮੜਿਆ ਜੋ।
ਝਾਤੀ ਮਾਰੋ ਸਰਦਾਰੋ, ਦਸ਼ਮੇਸ਼ ਗੁਰ ਨੇ ਸੌਖੀ ਬਦਲ ਨਹੀਂ ਸਾਡੀ ਨੁਹਾਰ ਦਿੱਤੀ। ਮਾਤਾ ਪਿਤਾ ਤੇ ਲਾਡਲੇ ਪੁੱਤ ਚਾਰੇ, ਜੋੜੀ ਜੋੜੀ ਕਰ ਕੌਮ ਤੋਂ ਵਾਰ ਦਿੱਤੀ। ਪੈਰ ਪੈਰ ਤੇ ਸੁੱਖਾਂ ਨੂੰ ਮਾਰ ਠੋਕਰ, ਪੈਰ ਪੈਰ ਤੇ ਸੁੱਖਾਂ ਨੂੰ ਮਾਰ ਠੋਕਰ, ਬੇੜੀ ਕੌਮ ਵਾਲੀ ਡੁੱਬਦੀ ਤਾਰ ਦਿੱਤੀ। ਜਾਣੋ ਕਦਰ ਸਿਤਾਰਿਆ ਦੁੱਖ ਝੱਲ ਕੇ, ਦਾੜਾ ਕੇਸ ਤੇ ਸੋਹਣੀ ਦਸਤਾਰ ਦਿੱਤੀ। ਦਾੜਾ ਕੇਸ ਤੇ ਸੋਹਣੀ ਦਸਤਾਰ ਦਿੱਤੀ।
ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖੋਂ, ਦੇ ਕੇ ਕੇਸ, ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖੋਂ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਗਾ ਫੇਰ ਦੇ ਸਦਾ ਹੀ ਯਾਦ ਰੱਖਣਾ, ਕਦੇ ਸਿਰਾਂ ਤੇ ਫਿਰਨੀਆਂ ਆਰੀਆਂ ਨੇ। ਰਹਿਣਾ ਸਦਾ ਮਜਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਕੀਤਾ, ਡਰਦਾ ਕਾਲ ਵੀ ਰਹੇਗਾ ਤੁਸਾਂ ਕੋਲੋਂ। ਖੰਡੇ ਧਾਰ ਅੰਮ੍ਰਿਤ ਜਿੰਨਾ ਪਾਣ ਕੀਤਾ, ਖੰਡੇ ਧਾਰ ਅੰਮ੍ਰਿਤ ਜਿੰਨਾ ਪਾਣ ਕੀਤਾ। ਤੇਰੇ ਸੀਸ ਦਮਾਲਾ ਸੋਵੇ, ਚੱਕਰਾਂ ਨਾਲ ਮੜਿਆ ਜੋ, ਚੱਕਰਾਂ ਨਾਲ ਮੜਿਆ ਜੋ।
ਤੇਰਾ ਖੰਡਾ ਕਰੇ ਦੁਫਾੜੇ, ਆਸਾਵੇਂ ਅੜਿਆ ਜੋ, ਆਸਾਵੇਂ ਅੜਿਆ ਜੋ।
ਤੇਰੇ ਬਾਣੇ ਵਿੱਚੋਂ ਝਲਕ ਪਵੇ, ਤੇਰੇ ਬਾਣੇ ਵਿੱਚੋਂ ਝਲਕ ਆਜੀ।
ਤੇਰੇ ਬਾਣੇ ਵਿੱਚੋਂ ਝਲਕ ਪਵੇ ਆਜੀਤ ਜੁਝਾਰ ਦੀ, ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ।
ਤੂੰ ਸ਼ਾਤ ਸਿਤਾਰਿਆਂ ਕੇ ਖੋਪਰ ਉਤਰਾ ਦੇਵੇਂ, ਖੋਪਰ ਉਤਰਾ ਦੇਵੇਂ।
ਤੋਹਫਾ ਦਸਮੇਸ਼ ਪਿਆਰੇ ਨੂੰ ਸਿਰ ਭੇਟ ਚੜਾ ਦੇਵੇਂ, ਸਿਰ ਭੇਟ ਚੜਾ ਦੇਵੇਂ।
ਤੂੰ ਸ਼ਾਂਤ ਸਿਤਾਰਿਆਂ ਕੇ ਖੋਪਰ ਉਤਰਾ ਦੇਵੇਂ, ਖੋਪਰ ਉਤਰਾ ਦੇਵੇਂ।
ਤੋਹਫਾ ਦਸਮੇਸ਼ ਪਿਆਰੇ ਨੂੰ ਸਿਰ ਭੇਟ ਚੜਾ ਦੇਵੇਂ, ਸਿਰ ਭੇਟ ਚੜਾ ਦੇਵੇਂ।
ਮੌਜੀ ਤਸ਼ਬੀਹ ਨਾ ਮਿਲਦੀ ਏ, ਮੌਜੀ
ਤਸ਼ਬੀਹ ਨਾ ਮਿਲਦੀ ਏ ਤਲਵਾਰ ਦੀ, ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ, ਤੇਰੀ ਦਸਤਾਰ ਦੀ।
ਤੇਰੀ
ਹੋ ਹੋ।